ਦੱਸਿਓ ਕੀ ਦੇਖਿਆ ਤੁਸੀਂ ਮਤਲਬ?
ਦੇਖੋ, ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ, ਸਾਰੇ punjab ਵਾਸੀਆਂ ਨੂੰ ਵੀ ਕੋਈ ਗਲਤ ਵੀਡੀਓ ਨਾ ਫੈਲਾਈ ਜਾਵੇ। ਮੈਂ ਰਾਤ ਵੀ ਫੈਮਿਲੀ ਨੂੰ ਮਿਲੀ ਹਾਂ, ਉਦੋਂ ਵੀ ਬਹੁਤ ਵਧੀਆ ਉਹ ਸੀ। ਹੁਣ ਵੀ ਮੈਂ ਵੀਰੇ ਨੂੰ ਅੰਦਰ ਜਾ ਕੇ ਆਇਆ ਸੀ, ਫੈਮਿਲੀ ਨਾਲ ਗੱਲਬਾਤ ਕੀਤੀ ਹੈ। ਜੋ ਫੈਮਿਲੀ ਦੱਸ ਰਹੀ ਹੈ ਉਹ ਬੜੇ ਰੂਹ ਨਾਲ ਦੱਸ ਰਹੀ ਹੈ, ਹੈ ਨਾ। ਵੀਰੇ ਦੀ ਹਾਲਤ ਬਹੁਤ ਵਧੀਆ ਹੈ, ਹੈ ਨਾ। ਅਤੇ ਪਰ ਪਰਮਾਤਮਾ ਅੱਗੇ ਮੈਂ ਕਹਿੰਦੀ ਹਾਂ ਸਾਰੇ ਜਾਣੇ ਇਹੀ ਅਰਦਾਸ ਕਰੋ ਕਿ ਵੀਰਾ ਠੀਕ ਹੋ ਜਾਵੇ, ਜਲਦੀ ਆਪਦੇ ਪਰਿਵਾਰ ਵਿੱਚ ਜਾਵੇ। ਸਾਡੀਆਂ ਸਾਰਿਆਂ ਦੀਆਂ ਇਹੀ ਦੁਆਵਾਂ ਨੇ। ਪਰ ਮੇਰੀ ਇੱਛਾ ਸੀ, ਮੈਂ ਸੁਨਾਮ ਤੋਂ, ਹਲਕਾ ਸੁਨਾਮ ਦੀ ਕੋਆਰਡੀਨੇਟਰ ਹਾਂ ਮੈਂ। ਇਸ ਟਾਈਮ ਮੈਂ ਜੋਤ ਲੈ ਕੇ ਵੀਰੇ ਦਾ ਹੱਥ ਲਵਾ ਕੇ ਮੈਂ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਅਰਦਾਸ ਕਰਾਉਣ ਲਈ ਚੱਲੀ ਹਾਂ ਕਿ ਪਰਮਾਤਮਾ ਵੀਰੇ ਨੂੰ ਤੰਦਰੁਸਤੀ ਦੇਵੇ ਔਰ ਉਹ ਵੀਰਾ ਠੀਕ ਹੋਵੇ, ਆਪਣੇ ਪਰਿਵਾਰ 'ਚ ਜਾਵੇ। ਔਰ ਜਿਹੜੀਆਂ ਝੂਠੀਆਂ ਫੈਲਾਵਾਂ ਫੈਲਾ ਰਹੇ ਨੇ, ਮੇਰੀ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਹੋ ਜਿਹੀ ਚੀਜ਼ ਤੁਸੀਂ ਨਾ ਫੈਲਾਓ, ਉਹਦਾ ਕੋਈ ਫਾਇਦਾ ਨਹੀਂ ਹੈ।
ਕੱਲ੍ਹ ਤੁਹਾਡੀ ਗੱਲਬਾਤ ਹੋਈ ਉਦੋਂ ਪਰਿਵਾਰ ਨਾਲ ਕਿਸ ਤਰ੍ਹਾਂ ਦੇ ਹਾਲਾਤ ਸੀ ਤੇ ਅੱਜ ਕਿਸ ਤਰ੍ਹਾਂ ਦੇ ਸੀਗੇ, ਜਿਵੇਂ ਤੁਸੀਂ ਦੱਸ ਰਹੇ ਹੋ?
ਜਦੋਂ ਮੈਂ ਰਾਤੀ ਪਰਿਵਾਰ ਨਾਲ ਗੱਲ ਕੀਤੀ ਉਦੋਂ ਵੀ ਠੀਕ ਸੀ, ਵਧੀਆ ਲੱਗਿਆ ਉਹਨਾਂ ਨਾਲ ਗੱਲ ਕਰਕੇ। ਜਦੋਂ ਮੈਂ ਹੁਣ ਗੱਲ ਕੀਤੀ ਉਦੋਂ ਵੀ ਬਹੁਤ ਸੋਹਣੀ ਗੱਲ ਵੀ ਰੂਹ ਨਾਲ ਗੱਲ ਕੀਤੀ ਉਹਨਾਂ ਨੇ। ਉਹਨਾਂ ਨੂੰ ਕਿਤੋਂ ਕਿਤੋਂ ਉਮੀਦ ਲੱਗ ਰਹੀ ਹੈ ਵੀ ਹਾਂ ਵੀਰਾ ਠੀਕ ਹੋ ਰਿਹਾ। ਜਿੱਦਾਂ ਡਾਕਟਰ ਨਾਲ ਉਹਨਾਂ ਦੀ ਡਿਸਕਸ ਹੁੰਦੀ ਹੈ, ਡਾਕਟਰਾਂ ਨਾਲ ਮਿਲਦੇ ਨੇ, ਡਾਕਟਰ ਦੱਸ ਰਹੇ ਨੇ, ਉਸ ਹਿਸਾਬ ਨਾਲ ਲੱਗ ਰਿਹਾ ਕਿ ਵੀਰਾ ਬਹੁਤ ਵਧੀਆ, ਅੱਗੇ ਨਾਲੋਂ ਫਰਕ ਹੈ ਵੀਰੇ ਨੂੰ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਕਿ ਵੀਰਾ ਬਹੁਤ ਵਧੀਆ ਠੀਕ ਹੋਣ ਜਾ ਰਿਹਾ ਹੈ।
ਤੇ ਕੀ ਦੱਸਿਆ ਡਾਕਟਰਾਂ ਨੇ ਵੀ ਕੀ, ਜਿਵੇਂ ਤੁਸੀਂ ਦੱਸ ਰਹੇ ਸੀ ਹਾਰਟ ਵਗੈਰਾ ਵੀ ਟੈਂਪਰੇਚਰ ਵੀ ਬਾਡੀ ਦਾ ਵੀ?
ਨਹੀਂ, ਡਾਕਟਰ ਦੱਸ ਰਹੇ ਨੇ ਕਿ ਹਾਂ ਹਾਰਟ ਅੱਗੇ ਨਾਲੋਂ ਵੀ ਠੀਕ ਹੈ, ਕੰਮ ਕਰ ਰਿਹਾ, ਜੋ ਉਹਨਾਂ ਦੀ ਬਾਡੀ ਹੈ, ਹੈ ਨਾ, ਵੀ ਪਹਿਲਾਂ ਨਾਲੋਂ ਵੈਸਟ ਹੋ ਰਹੀ ਹੈ। ਦੇਖੋ ਟਰੀਟਮੈਂਟ ਵੀ ਜੋ ਸੱਟ ਲੱਗੀ ਹੈ ਨਾ, ਉਹ ਦਿਮਾਗ 'ਤੇ ਵੀ ਲਾ ਲਓ, ਵੈਸੇ ਕੋਈ ਸੱਟ ਨਹੀਂ ਹੈ, ਗੁੱਝੀਆਂ ਸੱਟਾਂ ਅੰਦਰ ਲੱਗ ਰਹੀਆਂ ਵੀਰੇ ਦੇ, ਵੀ ਉਹ ਠੀਕ ਹੋ ਜਾਣਾ ਉਹਦੇ ਨਾਲ। ਜਿਹੜੀ ਉਹ ਸੱਟ ਵੱਜੀ ਉਹ ਕੁਛ ਟਾਈਮ ਲੱਗਦਾ ਕੋਈ ਵੀ।
ਤੇ ਹਾਰਟ ਬਾਰੇ ਕੀ ਦੱਸਿਆ ਸੀ ਅੱਜ ਤੁਹਾਨੂੰ?
ਹਾਰਟ ਵਾਲੇ ਜਿਸ ਤਰ੍ਹਾਂ ਡਾਕਟਰ ਨਾਲ ਨਾਲ ਗੱਲਾਂ ਕਰ ਰਹੇ ਤੇ ਵੀ ਠੀਕ ਹੈ, ਅੱਗੇ ਨਾਲੋਂ ਹਾਰਟ ਕੰਮ ਕਰ ਰਿਹਾ, ਵੀ ਹੁਣ ਠੀਕ ਹੋ ਰਿਹਾ। ਪਹਿਲਾਂ ਨਾਲੋਂ ਅੱਜ ਕੁਛ ਬੈਸਟ ਲੱਗ ਰਿਹਾ, ਪਰ ਹੁਣ ਲੱਗ ਰਿਹਾ ਕਿ ਵੀਰਾ ਆਉਣ ਵਾਲੇ ਦਿਨਾਂ 'ਚ ਹੋਰ ਵੀ ਠੀਕ ਹੋਊਗਾ। ਸਾਰੇ ਜਾਣੇ ਇਹੀ ਦੁਆਵਾਂ ਕਰੋ ਵੀ ਉਹ ਠੀਕ ਰਵੇ, ਠੀਕ ਹੋ ਕੇ ਜਲਦੀ ਆਪਣੇ ਪਰਿਵਾਰ ਵਿੱਚ ਜਾਵੇ, ਆਪਦੇ ਬੱਚਿਆਂ ਵਿੱਚ ਜਾਵੇ। ਮੈਂ ਵੀ ਹੁਣ ਇੱਥੋਂ ਜੋਤ ਲੈ ਕੇ ਸੋਹਾਣਾ ਸਾਹਿਬ ਅਰਦਾਸ ਕਰਾਉਣ ਲਈ ਚੱਲੀ ਹਾਂ। ਮੈਂ ਇੱਥੇ ਕੋਈ ਵੀਡੀਓ ਬਣਾਉਣ ਨਹੀਂ ਜਾਂ ਮੈਂ ਕੁਛ ਹੋਰ ਕਰਨ ਨਹੀਂ ਆਈ ਹੈਗੀ, ਬਸ ਮੈਂ ਸਭ ਦੀਆਂ ਦੁਆਵਾਂ ਕਹਿ ਰਹੀ ਹਾਂ ਔਰ ਪਲੀਜ਼ ਝੂਠੀਆਂ ਅਫਵਾਹਾਂ ਨਾ ਫੈਲਾਓ। ਬਸ।
ਤੇ ਉਹਨਾਂ ਦੇ ਕਿਹੜੇ, ਤੁਸੀਂ ਉਹਨਾਂ ਦੇ ਮਦਰ ਨੂੰ ਮਿਲੇ ਤਾਂ ਉਹਨਾਂ ਦੇ ਵਾਈਫ ਨੂੰ?
ਨਹੀਂ, ਮੈਂ ਉਹਨਾਂ ਦੀ ਵਾਈਫ ਨੂੰ ਮਿਲੀ ਹਾਂ, ਇੱਕ ਉਹਨਾਂ ਦੀ ਸਿਸਟਰ ਤੀ, ਮੈਂ ਉੱਥੇ ਦੋਨਾਂ ਨੂੰ ਮਿਲੀ ਹਾਂ ਜੀ। ਉਹਨਾਂ ਨੇ ਬਹੁਤ ਸੋਹਣੀ ਗੱਲ ਕੀਤੀ ਹੈ, ਬੜੇ ਪਿਆਰ ਨਾਲ। ਫੈਮਿਲੀ ਬਹੁਤ ਅੱਛੀ ਫੈਮਿਲੀ ਹੈ, ਬਹੁਤ ਵਧੀਆ ਹੌਸਲੇ 'ਚ ਨੇ ਉਹ ਪਰਿਵਾਰ।
ਮਤਲਬ ਹੁਣ ਹੌਸਲੇ 'ਚ ਨੇ ਜੀ?
ਔਰ ਪਰਮਾਤਮਾ ਨੂੰ ਬੱਚੇ ਨੂੰ ਚੜ੍ਹਦੀ ਕਲਾ ਦੇਵੇ, ਵੀਰੇ ਨੂੰ ਸਾਡੇ ਨੂੰ, ਤੇ ਉਹ ਠੀਕ ਹੋ ਕੇ ਆਪਣੇ ਘਰ ਜਾਵੇ। ਠੀਕ ਹੈ ਜੀ।
ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀਆਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਫੋਰਟਿਸ ਹਸਪਤਾਲ ਮੋਹਾਲੀ ਦੇ ਐਮਰਜੈਂਸੀ ਵਾਰਡ ਦੇ ਬਾਹਰੋਂ, ਜਿੱਥੇ ਕਿ punjabi ਸਿੰਗਰ Rajvir Jawanda ਪਿਛਲੇ 3 ਦਿਨ ਤੋਂ ਦਾਖਲ ਨੇ ਤੇ ਕਾਫੀ ਜ਼ਿਆਦਾ ਗੰਭੀਰ ਐਕਸੀਡੈਂਟ ਹੋਇਆ ਸੀ ਰਾਜਵੀਰ ਜਵੰਦਾ ਦਾ, ਜਦੋਂ ਉਹ ਹਿਮਾਚਲ ਦੇ ਵਿੱਚ ਜਾ ਰਹੇ ਸਨ ਤਾਂ ਬੱਦੀ ਨਾਲਾਗੜ੍ਹ ਰੋਡ ਤੇ ਦੋ ਸਾਨ੍ਹਾਂ ਦੀ ਭੇਟ ਦੇ ਵਿੱਚ ਬੇਹੱਦ ਗੰਭੀਰ ਜ਼ਖਮੀ ਹੋਏ ਸਨ। ਰੀੜ੍ਹ ਦੀ ਹੱਡੀ ਦੇ ਵਿੱਚ, ਸਿਰ ਦੇ ਵਿੱਚ ਸੱਟਾਂ ਲੱਗੀਆਂ ਸਨ ਤੇ ਲਗਾਤਾਰ ਲੋਕਾਂ ਵੱਲੋਂ ਦੁਆਵਾਂ ਚੱਲ ਰਹੀਆਂ ਨੇ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ। ਤੇ ਉੱਥੇ ਚੰਗੀ ਖਬਰ ਵੀ ਸਾਹਮਣੇ ਆਈ ਹੈ, ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਹੈ। ਤੇ ਅੱਜ ਰਾਜਵੀਰ ਜਵੰਦਾ ਦੀ ਜੋ ਮੈਡੀਕਲ ਟੀਮ ਹੈ, ਜੋ ਉਹਨਾਂ ਦਾ ਇਲਾਜ ਕਰ ਰਹੀ ਹੈ, ਡਾਕਟਰਾਂ ਦੀ ਟੀਮ, ਉਹਨਾਂ ਦੇ ਜੋ ਸਹਾਇਤਾ ਕਰਨ ਵਾਲੇ ਮੈਡੀਕਲ ਕਰਮਚਾਰੀ ਨੇ, ਉਹਨਾਂ ਦੇ ਨਾਲ ਅਨਅਫੀਸ਼ੀਅਲੀ ਜੋ ਗੱਲਬਾਤ ਹੋਈ ਹੈ, ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਡਾਕਟਰ ਵੀ ਕਾਫੀ ਜ਼ਿਆਦਾ ਹੈਰਾਨ ਵੀ ਨੇ ਰਾਜਵੀਰ ਜਵੰਦਾ ਦੀ ਰਿਕਵਰੀ ਤੋਂ, ਕਿਉਂਕਿ ਪੂਰੀ ਦੁਨੀਆ ਇਸ ਸਮੇਂ ਅਰਦਾਸਾਂ ਬੇਨਤੀਆਂ ਕਰ ਰਹੀ ਹੈ ਤੇ ਉੱਥੇ ਹੀ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਹਰ ਰੋਜ਼ ਕਾਫੀ ਜ਼ਿਆਦਾ ਸੁਧਾਰ ਹੋ ਰਿਹਾ ਹੈ। ਤੇ ਇਸ ਮੌਕੇ ਰਾਜਵੀਰ ਜਵੰਦਾ ਨੂੰ ਮਿਲਣ ਦੇ ਲਈ ਜਿੱਥੇ ਰਾਜਨੀਤਿਕ ਲੋਕ ਆ ਰਹੇ ਨੇ, ਉੱਥੇ punjabi ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੇ ਵੀ ਵੱਡੇ ਚਿਹਰੇ ਲਗਾਤਾਰ ਫੋਰਟਿਸ ਹਸਪਤਾਲ ਮੋਹਾਲੀ ਪਹੁੰਚ ਰਹੇ ਨੇ, ਜਿੱਥੇ ਕਿ ਰਾਜਵੀਰ ਜਵੰਦਾ ਦਾਖਲ ਨੇ। ਦੱਸ ਦਈਏ ਕਿ ਅੱਜ ਜੋ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾਂਦਾ ਫੋਰਟਿਸ ਹਸਪਤਾਲ ਵੱਲੋਂ, ਉਹ ਸ਼ਾਮ ਨੂੰ ਜਾਰੀ ਹੋਵੇਗਾ, ਪਰ ਉੱਥੇ ਹੀ ਅੱਜ ਦੀ ਜੋ ਖਬਰ ਹੁਣ ਤੱਕ ਪਤਾ ਲੱਗੀ ਹੈ ਕਿ ਕਾਫੀ ਜ਼ਿਆਦਾ ਹੋਰ ਸੁਧਾਰ ਹੋਇਆ ਹੈ ਉਹਨਾਂ ਦੀ ਸਿਹਤ ਦੇ ਵਿੱਚ। ਰਾਜਵੀਰ ਜਵੰਦਾ ਦੇ ਮਾਤਾ ਜੀ, ਉਹਨਾਂ ਦੇ ਪਤਨੀ ਲਗਾਤਾਰ ਉਹਨਾਂ ਦੀ ਦੇਖਭਾਲ ਦੇ ਲਈ ਹਸਪਤਾਲ ਦੇ ਵਿੱਚ ਹੀ ਨੇ। ਉੱਥੇ ਹੀ ਕੁਲਵਿੰਦਰ ਬਿੱਲਾ, ਰਣਜੀਤ ਬਾਵਾ, ਹਰਫ ਚੀਮਾ ਅਤੇ ਹੋਰ ਵੀ ਕਾਫੀ ਕਲਾਕਾਰ ਜੋ ਕਿ ਰਾਜਵੀਰ ਜਵੰਦਾ ਦੇ ਕਾਫੀ ਕਰੀਬੀ ਵੀ ਨੇ, ਉਹ ਵੀ ਲਗਾਤਾਰ ਹਸਪਤਾਲ ਦੇ ਵਿੱਚ ਹੀ ਡਟੇ ਹੋਏ ਨੇ। ਥੋੜ੍ਹੇ ਸਮੇਂ ਲਈ ਚਲੇ ਜਾਂਦੇ ਨੇ, ਫੇਰ ਆ ਜਾਂਦੇ ਨੇ। ਤੇ ਇਹੀ ਜਿਵੇਂ ਸਿਆਣੇ ਕਹਿੰਦੇ ਨੇ ਕਿ ਔਖੇ ਸਮੇਂ ਦੇ ਵਿੱਚ ਹੀ ਜਿੱਥੇ ਪਤਾ ਲੱਗਦਾ ਹੈ ਆਪਣਿਆਂ ਦਾ, ਤਾਂ ਉੱਥੇ ਜਿੱਥੇ ਰਾਜਵੀਰ ਜਵੰਦਾ ਨੂੰ ਹਰ ਕੋਈ ਆਪਣੇ ਘਰ ਦਾ ਬੱਚਾ ਸਮਝ ਕੇ ਇਸ ਸਮੇਂ ਅਰਦਾਸਾਂ ਬੇਨਤੀਆਂ ਕਰ ਰਿਹਾ ਹੈ, ਉੱਥੇ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਲਗਾਤਾਰ ਸੁਧਾਰ ਵੀ ਹੋ ਰਿਹਾ ਹੈ। ਮੀਡੀਆ ਦੀਆਂ ਟੀਮਾਂ ਵੀ ਲਗਾਤਾਰ ਤੁਹਾਡੇ ਤੱਕ ਪਲ ਪਲ ਦੀ ਖਬਰ ਪਹੁੰਚਾਉਣ ਦੇ ਲਈ ਡਟੀਆਂ ਹੋਈਆਂ ਨੇ ਇਸ ਸਮੇਂ। ਤੇ ਉੱਥੇ ਡਾਕਟਰਾਂ ਦੀਆਂ ਟੀਮਾਂ ਇਲਾਜ ਦੇ ਵਿੱਚ ਲੱਗੀਆਂ ਹੋਈਆਂ ਨੇ। ਲੋਕ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ। ਤੇ ਇਸ ਮੌਕੇ ਬੱਬੀ ਬਾਦਲ ਵੀ ਪਹੁੰਚੇ, ਜਿਨ੍ਹਾਂ ਨੇ ਕਿ ਗੱਲਬਾਤ ਕਰਦੇ ਹੋਏ ਕਿਹਾ ਕਿ ਜੋ ਅਵਾਰਾ ਪਸ਼ੂ ਨੇ, ਜਿਨ੍ਹਾਂ ਦੇ ਲਈ ਸਰਕਾਰਾਂ ਕਾਫੀ ਜ਼ਿਆਦਾ ਟੈਕਸ ਵੀ ਲੈਂਦੀਆਂ ਨੇ, ਉਹਨਾਂ ਦਾ ਕੋਈ ਇਲਾਜ ਹੋਣਾ ਚਾਹੀਦਾ ਹੈ। ਅਤੇ ਇਹ ਉਹ ਸਮਾਂ ਹੈ ਜਦੋਂ ਆਪਾਂ ਨੂੰ ਹੁਣ ਸੋਚਣਾ ਪਵੇਗਾ ਕਿ ਆਪਣੇ ਲਈ ਇਨਸਾਨਾਂ ਦੀ ਜ਼ਿੰਦਗੀਆਂ ਜ਼ਿਆਦਾ ਜ਼ਰੂਰੀਆਂ ਨੇ ਜਾਂ ਫਿਰ ਆਪਾਂ ਨੂੰ ਹੁਣ ਪਸ਼ੂਆਂ ਦੀ ਦੇਖਭਾਲ ਕਰਨੀ ਪਵੇਗੀ। ਜਿਹੜੇ ਲੋਕ ਆਪਣੇ ਪਸ਼ੂਆਂ ਨੂੰ ਅਵਾਰਾ ਛੱਡ ਦਿੰਦੇ ਨੇ, ਉਹਨਾਂ ਨੂੰ ਬੱਬੀ ਬਾਦਲ ਨੇ ਇਹ ਗੱਲ ਕਹੀ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਕਰਨਾ। ਸੋ ਇਸ ਵੇਲੇ ਦੀ ਵੱਡੀ ਖਬਰ, ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਹੋਰ ਜ਼ਿਆਦਾ ਸੁਧਾਰ ਹੋਇਆ ਹੈ, ਡਾਕਟਰਾਂ ਦਾ ਕਹਿਣਾ ਹੈ। ਇਸ ਸਮੇਂ ਫੋਰਟਿਸ ਹਸਪਤਾਲ ਦੇ ਵਿੱਚੋਂ 30 ਸਤੰਬਰ 2025 ਦੀਆਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ Unlimited Gyan ਤੇ। ਜਲਦੀ ਇਸ ਬਾਰੇ ਕੋਈ ਹੋਰ ਅਪਡੇਟ ਆਉਂਦੀ ਹੈ, ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਸੋ ਆਓ ਦੇਖੋ ਬੱਬੀ ਬਾਦਲ ਨੇ ਇਸ ਮੌਕੇ ਕੀ ਕਿਹਾ ਜਦੋਂ ਉਹ ਰਾਜਵੀਰ ਜਵੰਦਾ ਦੀ ਸਿਹਤ ਦਾ ਹਾਲ ਚਾਲ ਪੁੱਛ ਕੇ ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਹਸਪਤਾਲ ਤੋਂ ਬਾਹਰ ਆਏ। ਰਾਜਵੀਰ ਜਵੰਦਾ ਇਸ ਸਮੇਂ ਵੀ ਫੋਰਟਿਸ ਹਸਪਤਾਲ ਦੀ ਐਮਰਜੈਂਸੀ ਦੇ ਵਿੱਚ ਹੀ ਦਾਖਲ ਨੇ, ਪਰ ਜਿਹੜੇ ਲਾਈਫ ਸੇਵਿੰਗ 3 ਵੈਂਟੀਲੇਟਰ ਲੱਗੇ ਹੋਏ ਸਨ, ਉਹਨਾਂ ਦੇ ਵਿੱਚ ਹੁਣ ਇੱਕ ਲਾਈਫ ਸੇਵਿੰਗ ਤੇ ਉਹ ਰਹਿ ਗਏ ਨੇ। ਡਾਕਟਰਾਂ ਦਾ ਕਹਿਣਾ ਹੈ ਕਿ ਜੋ ਚੰਗੀ ਗੱਲ ਹੈ ਕਿ ਹੁਣ ਉਹਨਾਂ ਦਾ ਸਰੀਰ ਰਿਸਪੌਂਸ ਕਰ ਰਿਹਾ ਹੈ ਰਿਕਵਰੀ ਵੱਲ ਨੂੰ। ਸੋ ਆਓ ਦੇਖੋ ਬੱਬੀ ਬਾਦਲ ਨੇ ਇਸ ਮੌਕੇ ਤੇ ਕੀ ਕਿਹਾ।
ਦੇਖੋ, ਮੈਂ ਜਵੰਦਾ ਜੀ ਦੇ ਦਰਸ਼ਨ ਵੀ ਕਰਕੇ ਆਇਆ। ਉਹਨਾਂ ਦਾ ਪ੍ਰੋਗਰੈਸ ਹੋ ਰਹੀ ਹੈ, ਫਿਜ਼ੀਕਲੀ ਬੜੇ ਫਿੱਟ ਸੀਗੇ ਔਰ ਫਿੱਟ ਹੋਣ ਦੇ ਨਾਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ, ਲੋਕਾਂ ਦੀਆਂ ਦੁਆਵਾਂ ਨਾਲ ਉਹ ਬਿਹਤਰ ਹੋ ਰਹੇ ਨੇ। ਪਰ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਹੈ ਕਿ ਅਵਾਰਾ ਪਸ਼ੂਆਂ ਕਰਕੇ ਇਹ ਬਹੁਤ ਸਾਰੀਆਂ ਜਾਨਾਂ ਸਾਡੀਆਂ ਖਤਰੇ 'ਚ ਪੈਂਦੀਆਂ ਔਰ ਅਵਾਰਾ ਪਸ਼ੂਆਂ ਕਰਕੇ ਹੁਣ ਸਾਨੂੰ ਇਹ ਫੈਸਲਾ ਕਰਨਾ ਚਾਹੀਦਾ ਹੈ ਕਿ ਮਨੁੱਖੀ ਜਾਨ ਜ਼ਿਆਦਾ ਕੀਮਤੀ ਹੈ ਜਾਂ ਫਿਰ ਅਸੀਂ ਆਪਣੇ ਪਸ਼ੂਆਂ ਦੀ ਸਾਂਭ ਸੰਭਾਲ ਕਰਨ ਤੋਂ ਅਸਮਰਥ ਹੈ। ਜਦੋਂ ਸੈਸ ਇਕੱਠਾ ਹੁੰਦਾ ਹੈ, ਜਦੋਂ ਇੰਨਾ ਜ਼ਿਆਦਾ ਅਸੀਂ ਆਪਣਾ ਟੈਕਸ ਦੇ ਵਿੱਚ ਵੀ ਰੱਖਦੇ ਹਾਂ, ਤਾਂ ਫਿਰ ਸਾਂਭ ਸੰਭਾਲ ਚੰਗੀ ਹੋਣੀ ਚਾਹੀਦੀ ਹੈ। ਡਾਰਾਂ ਦੀਆਂ ਡਾਰਾਂ ਤੁਰੀਆਂ ਫਿਰਦੀਆਂ, ਪਿੰਡਾਂ ਦੇ ਵਿੱਚ ਗੇਟ ਲੋਕਾਂ ਨੇ ਰਿਮੋਟ ਵਾਲੇ ਬਣਾ ਲਏ ਕਿ ਜੇ ਅਸੀਂ ਗੇਟ ਖੁੱਲ੍ਹਾ ਰਹਿ ਜਾਂਦਾ ਤਾਂ ਪ੍ਰੋਬਲਮ ਆ ਜਾਂਦੀ ਹੈ। ਬਹੁਤ ਸਾਰੇ ਹਾਦਸੇ ਇਸ ਕਰਕੇ ਹੋ ਰਹੇ ਨੇ ਕਿਉਂ ਕਰਕੇ ਸ਼ਾਮ ਨੂੰ ਜਦੋਂ ਵਿਜ਼ੀਬਿਲਟੀ ਘੱਟ ਹੁੰਦੀ ਹੈ ਤਾਂ ਜ਼ਿੰਦਗੀ ਆਮ ਬਹੁਤ ਕੀਮਤੀ ਹੈ। ਸੋ ਮੈਂ ਆਸ ਕਰਦਾ ਜਿੱਥੇ ਜਵੰਦਾ ਜੀ ਗੁਰੂ ਮਹਾਰਾਜ ਕਿਰਪਾ ਕਰੂਗਾ, ਪ੍ਰਭ ਭਾਵੈ ਬਿਨ ਸਾਸ ਤੇ ਰਾਖੇ। ਅਸੀਂ ਤਾਂ ਗੁਰਬਾਣੀ 'ਚ ਪੜ੍ਹਦੇ ਹਾਂ, ਜੇ ਪਰਮਾਤਮਾ ਆਪਣੀ ਆਈ ਤੇ ਆ ਜੇ ਤਾਂ ਬਿਨਾਂ ਸਾਹਾਂ ਤੋਂ ਵੀ ਉਹ ਬੰਦੇ ਨੂੰ ਜਿਉਂਦਾ ਕਰ ਦਿੰਦਾ। ਲੇਕਿਨ ਜਵੰਦਾ ਜੀ ਜਿੱਥੇ ਤੰਦਰੁਸਤ ਹੋਣ, ਕਾਮਯਾਬ ਹੋਣ, ਦੁਬਾਰਾ ਤੋਂ ਸਟੇਜ ਤੇ ਆਉਣ, ਉੱਥੇ ਅਸੀਂ ਕਹਿੰਦੇ ਕਿਸੇ ਮਾਂ ਦਾ ਪੁੱਤ ਹੋਰ ਇਹੋ ਜਿਹੇ ਹਾਦਸੇ ਚੋਂ ਨਾ ਗੁਜ਼ਰੇ, ਚਾਹੇ ਹਿਮਾਚਲ ਹੈ, ਚਾਹੇ punjab ਹੈ। ਅਵਾਰਾ ਪਸ਼ੂਆਂ ਦਾ ਜਿਹੜਾ ਇਹ ਮਸਲਾ ਹੈ, ਇਹ ਹੁਣ ਹੱਲ ਹੋਣਾ ਚਾਹੀਦਾ। It is high time.
ਠੀਕ ਹੈ ਜੀ, thank you.